ਤੁਸੀਂ ਦੇਖ ਰਹੇ ਹੋ PTC News ਦੇ ਡਿਜੀਟਲ ਪਲੇਟਫਾਰਮ, ਮੈਂ ਹਾਂ ਦਲੀਪ ਸਿੰਘ। ਜਦੋਂ aam aadmi party ਸਰਕਾਰ ਦੋ ਹਜ਼ਾਰ ਬਾਈ ਵਿੱਚ ਜਿੱਤ ਕੇ ਆਈ ਸੀ ਪੰਜਾਬ ਦੇ ਵਿੱਚ, ਤਾਂ ਉਸ ਤੋਂ ਬਾਅਦ ਦਿਨ ਸੀ ਤੇਈ ਮਾਰਚ ਦੋ ਹਜ਼ਾਰ ਬਾਈ ਦਾ, ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਐਲਾਨ ਕੀਤਾ ਸੀ। ਉਹਨੇ ਉਹਨਾਂ ਨੇ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ ਐਂਟੀ Corruption ਵਾਲਾ, ਯਾਨੀ ਕਿ ਕਿਤੇ ਵੀ Corruption ਹੋ ਰਹੀ ਹੋਵੇ, ਤੁਸੀਂ ਉਸ ਨੰਬਰ ਤੇ, WhatsApp number ਤੇ ਆਪਣੀ ਵੀਡੀਓ ਜਾਂ ਆਡੀਓ ਭੇਜ ਦਿਓ ਤਾਂ ਤੁਰੰਤ ਕਾਰਵਾਈ ਹੋਏਗੀ। ਪਰ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਆਮ ਸ਼ਖਸ ਨੂੰ ਇਸ ਕਾਰਵਾਈ ਬਾਰੇ ਸ਼ਾਇਦ ਪਤਾ ਹੋਵੇ ਨਾ ਹੋਵੇ, ਪਰ aam aadmi party ਦੀ ਸਰਕਾਰ ਦੇ ਵਿੱਚ ਮੰਤਰੀ ਸਾਹਿਬਾ ਨੇ ਅਨਮੋਲ ਗਗਨ ਮਾਨ, ਜੋ ਕਿ ਖਰੜ ਤੋਂ ਵਿਧਾਇਕ ਨੇ, ਮੰਤਰੀ ਵੀ ਨੇ, ਉਹਨਾਂ ਨੇ ਆਪਣੀ ਬੇਬਸੀ ਇਸ ਤਰ੍ਹਾਂ ਦੱਸੀ, ਜਦੋਂ ਉਹਨਾਂ ਦੀ ਬੇਬਸੀ ਕੋਈ ਸੁਣੇਗਾ ਤਾਂ ਕਹੇਗਾ ਕਿ ਪੰਜਾਬ ਦੇ ਵਿੱਚ ਜੋ Corruption ਹੈ ਸ਼ਾਇਦ ਇਹ ਕਦੇ ਖਤਮ ਨਹੀਂ ਹੋਏਗੀ, ਕਿਉਂਕਿ ਮੰਤਰੀ ਸਾਹਿਬਾ ਦਾ ਖੁਦ ਕਹਿਣਾ ਹੈ ਕਿ ਉਹਨਾਂ ਦੇ ਨਾਂ ਤੇ ਕਈ ਅਫਸਰ ਨੇ, ਕਈ ਤਹਿਸੀਲਦਾਰ ਨੇ, ਈਓ ਨੇ, ਜੋ ਕਿ ਉਹਨਾਂ ਦੇ ਨਾਂ ਤੇ ਆਮ ਲੋਕਾਂ ਤੋਂ ਪੈਸੇ ਮੰਗਦੇ ਨੇ ਅਤੇ ਇਹ ਕਹਿੰਦੇ ਨੇ ਕਿ ਇਹ ਪੈਸੇ ਲੈਣੇ ਜ਼ਰੂਰੀ ਨੇ ਰਿਸ਼ਵਤ ਦੇ ਤੌਰ ਤੇ, ਕਿਉਂਕਿ ਸਾਨੂੰ ਪੈਸੇ ਉੱਪਰ ਪਹੁੰਚਾਉਣੇ ਹੁੰਦੇ ਨੇ। ਉੱਪਰ ਦਾ ਮਤਲਬ ਕਿ ਉਹਨਾਂ ਦਾ ਮਤਲਬ ਇਹ ਸੀ ਕਿ ਐਮਐਲਏ ਦਾ ਨਾਂ ਵੀ ਲਿਆ ਜਾਂਦਾ ਹੈ, ਅਨਮੋਲ ਗਗਨ ਮਾਨ ਦਾ ਨਾਮ ਲੈ ਕੇ ਵੀ Corruption ਕੀਤੀ ਜਾਂਦੀ ਹੈ। ਪਰ ਦੋ ਸਾਲ ਹੋ ਗਏ, ਉਸ ਐਂਟੀ Corruption ਨੰਬਰ ਦਾ ਹੋਇਆ ਕੀ? ਕਿਉਂਕਿ ਜਦੋਂ ਤੁਹਾਡੀ ਮੰਤਰੀ ਹੀ, ਤੁਹਾਡੀ ਵਿਧਾਇਕਾ ਹੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੋਵੇ ਕਿ ਥੱਲੇ ਵਾਲੇ ਜਿਹੜੇ ਅਫਸਰ ਨੇ ਅਫਸਰ ਨੇ ਉਹ ਮੇਰਾ ਨਾਂ ਲੈ ਕੇ ਲੋਕਾਂ ਤੋਂ ਪੈਸੇ ਦੀ ਉਗਾਹੀ ਕਰਦੇ ਨੇ, ਪੈਸੇ ਮੰਗਦੇ ਨੇ। ਤੁਹਾਨੂੰ ਪਤਾ ਹੈ ਕਿ ਖਰੜ ਤੋਂ ਵਿਧਾਇਕ ਨੇ ਅਨਮੋਲ ਗਗਨ ਮਾਨ। ਖਰੜ ਦੀ ਜੋ ਤਹਿਸੀਲ ਹੈ ਉਹ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਅਮੀਰ ਤਹਿਸੀਲ ਮੰਨੀ ਜਾਂਦੀ ਹੈ। ਇਸ ਤੋਂ ਬਾਅਦ ਕਿਉਂਕਿ ਪੰਜਾਬ ਦੇ ਇਸ ਇਲਾਕੇ ਦੇ ਵਿੱਚ, ਖਰੜ ਦੇ ਇਲਾਕੇ ਦੇ ਵਿੱਚ ਜਾਂ ਮੋਹਾਲੀ ਦੇ ਇਸ ਇਲਾਕੇ ਦੇ ਵਿੱਚ ਬਹੁਤ ਸਾਰੀ ਰੀਅਲ ਏਸਟੇਟ ਕੰਪਨੀਆਂ ਕੰਮ ਕਰਦੀਆਂ ਨੇ, ਬਹੁਤ ਸਾਰੇ ਲੋਕਾਂ ਦਾ ਦੀ ਰਜਿਸਟਰੀ ਹੁੰਦੀ ਹੈ, ਜ਼ਮੀਨਾਂ ਦਾ ਕੰਮ ਹੁੰਦਾ। ਇਸੇ ਕਰਕੇ ਖਰੜ ਦੀ ਤਹਿਸੀਲ ਨੂੰ ਪੰਜਾਬ ਭਰ ਦੀ ਸਭ ਤੋਂ ਮਹਿੰਗੀ ਤਹਿਸੀਲ ਕਿਹਾ ਜਾਂਦਾ, ਕਿਉਂਕਿ ਇੱਥੇ ਮੋਟੀ ਅਮਾਉਂਟ ਦੀਆਂ ਰਜਿਸਟਰੀਆਂ ਕਰਵਾਈਆਂ ਜਾਂਦੀਆਂ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਬੜੀ ਅਹਿਮ ਗੱਲ ਹੈ ਕਿ ਜੋ ਮੰਤਰੀ ਨੇ ਅਨਮੋਲ ਗਗਨ ਮਾਨ ਤੇ ਖਰੜ ਦੀ ਵਿਧਾਇਕਾ ਵੀ ਨੇ, ਉਹੀ ਪਰੇਸ਼ਾਨ ਨੇ Corruption ਤੋਂ। ਜੋ ਉਹ ਪਰੇਸ਼ਾਨ ਨੇ, ਮੀਡੀਆ ਸਾਹਮਣੇ ਆ ਕੇ ਉਹਨਾਂ ਨੇ ਆਪਣੀ ਫਰਸਟ੍ਰੇਸ਼ਨ ਕੱਢੀ। ਉਹਨਾਂ ਨੇ ਕਿਹਾ ਕਿ ਉਹ ਅਫਸਰ ਧਿਆਨ ਨਾਲ ਕੰਨ ਖੋਲ ਕੇ ਸੁਣ ਲੈਣ ਜੋ ਮੇਰੇ ਨਾਂ ਤੇ ਆਮ ਲੋਕਾਂ ਤੋਂ ਪੈਸੇ ਲੈਂਦੇ ਨੇ। ਉਹਨਾਂ ਨੇ ਕਿਹਾ ਕਿ ਵਿਧਾਇਕਾ ਨੇ, ਪਹਿਲਾਂ ਇਹ ਤੁਹਾਨੂੰ ਸੁਣਾਉਂਦੇ ਹਾਂ।
ਕਿ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਲੋਕਲ ਅਫਸਰਾਂ ਦੁਆਰਾ, ਚਾਹੇ ਉਹ ਤਹਿਸੀਲਾਂ ਦੇ ਵਿੱਚ ਨੇ, ਚਾਹੇ ਉਹ ਲੋਕਲ ਈਓ ਦੁਆਰਾ ਜਾਂ ਲੋਕਲ ਕੋਈ ਕਲਰਕ ਤੋਂ ਲੈ ਕੇ ਈਓ ਤੱਕ ਬੈਠਾ, ਕਿਸੇ ਤਹਿਸੀਲ ਦੇ ਵਿੱਚ ਕੋਈ ਅਫਸਰ ਬੈਠਾ। ਜੇ ਕੋਈ ਵੀ ਕਹਿੰਦਾ ਵੀ ਅਸੀਂ ਪੈਸੇ ਉੱਪਰ ਦੇਣੇ ਨੇ, ਕੋਈ ਨਕਸ਼ਾ ਪਾਸ ਕਰਨ ਦਾ ਤੁਹਾਡੇ ਤੋਂ ਪੈਸੇ ਮੰਗੇ, ਕੋਈ ਤੁਹਾਨੂੰ ਗਲਤ ਤਰੀਕੇ ਨਾਲ, ਵੈਸੇ ਵੀ ਐਨਓਸੀ ਸਰਕਾਰ ਖੋਲ ਰਹੀ ਹੈ, ਜਿਹੜੀ ਕਿ ਸਾਡੇ ਹਲਕੇ ਲਈ, ਮੇਰੇ ਹਲਕੇ ਲਈ ਇਹ ਬਹੁਤ ਵੱਡੀ ਰਾਹਤ ਦੀ ਗੱਲ ਹੈ। ਐਨਓਸੀਜ਼ ਦੇ ਫੈਸਲੇ ਉੱਤੇ ਵੀ ਮੈਂ ਪੂਰੇ ਏਰੀਏ ਨੂੰ ਵਧਾਈ ਦਿੰਨੀ ਆ। ਮੈਂ ਇੱਕ ਜਲਦੀ Corruption ਵਾਲਾ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ। ਮੇਰੇ ਘਰ ਦੇ ਚਾਰ ਦੀਵਾਰੀ ਖੁੱਲੇ ਰਹਿੰਦੇ ਨੇ। ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ, ਕਿਸੇ ਤਰੀਕੇ ਦੀ Corruption ਦੀ ਗੱਲ ਕਰੇ, ਮੇਰੇ ਤੱਕ ਗੱਲ ਪਹੁੰਚਾਓ। ਕਿਸੇ ਅਫਸਰ ਨਾਲ, ਕੋਈ ਕਮੇਟੀ ਦੇ ਅਫਸਰ ਦੇ ਨਾਲ, ਕਿਸੇ ਈਓ ਨਾਲ, ਕਿਸੇ ਤਹਿਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਇੱਕ ਤਾਂ Corruption ਕਰਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇਹ ਤੇ ਸ਼ਰੇਆਮ ਠੋਕ ਕੇ ਕਹਿੰਦੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ, ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ।
ਤਾਂ ਉਹਨਾਂ ਅਫਸਰਾਂ ਨੂੰ ਤਾਕੀਦ ਕਰ ਰਹੇ ਨੇ ਜੋ ਭ੍ਰਿਸ਼ਟਾਚਾਰੀ ਨੇ ਤੇ ਮੀਡੀਆ ਵਾਲਿਆਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਮੇਰੇ ਭਰਾਵੋ, ਜੇ ਤੁਹਾਡੇ ਕੋਲ ਕੋਈ ਕਿਸੇ ਤਰ੍ਹਾਂ ਦਾ ਕੋਈ ਸਬੂਤ ਆਂਦਾ ਹੈ ਤਾਂ ਮੈਨੂੰ WhatsApp ਕਰੋ ਤਾਂ ਕਿ ਕਾਰਵਾਈ ਕੀਤੀ ਜਾ ਸਕੇ। ਪਰ ਸਵਾਲ ਇਹ ਹੈ ਕਿ ਦੋ ਸਾਲ ਤੋਂ ਜਿਹੜਾ ਐਂਟੀ Corruption ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਸੀ, ਕੀ ਮੰਤਰੀ ਸਾਹਿਬਾ ਨੇ ਉਸ ਦਾ ਫਾਇਦਾ ਨਹੀਂ ਚੁੱਕਿਆ? ਕੀ ਇਸ ਤੋਂ ਬਾਅਦ ਇਹ ਸਵਾਲ ਨਹੀਂ ਖੜਾ ਹੁੰਦਾ ਕਿ ਜੋ ਆਮ ਇਨਸਾਨ ਰੋਜ਼ ਦੇ ਕੰਮ ਕਰਵਾਉਣ ਸਰਕਾਰੀ ਦਫ਼ਤਰਾਂ 'ਚ ਜਾਂਦਾ ਹੈ ਤਾਂ ਕੀ ਉਸ ਦੇ ਲਈ Corruption ਖਤਮ ਹੋ ਗਈ? ਦੋ ਸਾਲ ਤੋਂ ਬਾਅਦ ਜੋ ਐਂਟੀ Corruption ਨੰਬਰ ਜਾਰੀ ਕੀਤਾ ਗਿਆ ਸੀ, ਕੀ ਆਮ ਲੋਕਾਂ ਦੀਆਂ ਮੁਸ਼ਕਲਾਂ ਖਤਮ ਹੋਈਆਂ? ਇਹ ਲੱਗਦਾ ਨਹੀਂ, ਕਿਉਂਕਿ ਮੰਤਰੀ ਸਾਹਿਬਾ ਖੁਦ ਪਰੇਸ਼ਾਨ ਨੇ ਇਸ ਗੱਲ ਤੋਂ ਕਿ ਮੇਰੇ ਨਾਮ ਤੇ ਪਰਚਾ ਪਾੜ ਕੇ ਜੋ ਨੀਚੇ ਦੇ ਅਧਿਕਾਰੀ ਨੇ ਉਹ ਪੈਸਾ ਲੈਂਦੇ ਨੇ ਆਮ ਲੋਕਾਂ ਤੋਂ, ਇਹ ਕਹਿੰਦੇ ਹੋਏ ਕਿ ਪੈਸੇ ਉੱਪਰ ਤੱਕ ਭੇਜਣੇ ਨੇ। ਯਾਨੀ ਕਿ ਜੋ ਅਫਸਰਸ਼ਾਹੀ ਹੈ, ਜੋ ਸਿਆਸਤ ਵਿੱਚ ਲੋਕ ਬੈਠੇ ਨੇ, ਸੱਤਾ ਦੇ ਵਿੱਚ ਬੈਠੇ ਨੇ, ਉਹਨਾਂ ਦੇ ਵਿੱਚ ਕੋਆਰਡੀਨੇਸ਼ਨ ਇਸ ਕਰਕੇ ਨਹੀਂ ਹੈ ਕਿਉਂਕਿ ਉਹ ਇੱਕ ਦੂਜੇ ਤੋਂ ਪਰੇਸ਼ਾਨ ਨੇ, ਖਾਸ ਕਰ ਮੰਤਰੀ ਸਾਹਿਬਾ। ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਜੋ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਸੀ aam aadmi party ਦੀ, ਤਾਂ ਤੇਈ ਮਾਰਚ ਦਾ ਦਿਨ ਸੀ। ਤੇਈ ਮਾਰਚ ਨੂੰ ਐਲਾਨ ਕੀਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਕਿਉਂਕਿ ਤੇਈ ਮਾਰਚ ਨੂੰ ਭਗਤ ਸਿੰਘ ਹੋਰਾਂ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ, ਤਾਂ ਸ਼ਹੀਦੀ ਦਿਹਾੜੇ ਮੌਕੇ ਇਹ ਨੰਬਰ ਇੱਕ ਸੀ ਜੋ ਨਸ਼ਰ ਕੀਤਾ ਗਿਆ ਸੀ ਲੋਕਾਂ ਦੇ ਲਈ। ਉਹ ਨੰਬਰ ਪਹਿਲਾਂ ਪੜ੍ਹ ਕੇ ਤੁਹਾਨੂੰ ਸੁਣਾ ਦਈਏ, ਹੋ ਸਕਦਾ ਕਿ ਤੁਹਾਨੂੰ ਯਾਦ ਨਾ ਹੋਵੇ ਤਾਂ ਇਹ ਨੰਬਰ ਦੁਬਾਰਾ ਤੋਂ ਪੜ੍ਹ ਕੇ ਤੁਸੀਂ ਮੁੜ ਕੇ ਪੰਜਾਬ ਨੂੰ Corruption ਫ੍ਰੀ ਬਣਾ ਸਕੋ, ਜੋ ਮੁੱਖ ਮੰਤਰੀ ਸਾਹਿਬ ਨੇ ਨੰਬਰ ਦਿੱਤਾ ਸੀ। ਤਾਂ ਨੰਬਰ ਦੁਬਾਰਾ ਤੋਂ ਅਸੀਂ ਪੜ੍ਹ ਦਿੰਦੇ ਹਾਂ। ਐਂਟੀ Corruption ਐਕਸ਼ਨ ਲਾਈਨ ਇਸ ਨੰਬਰ, ਇਸ ਪੂਰੀ ਸੁਵਿਧਾ ਦਾ ਨਾਂ ਰੱਖਿਆ ਗਿਆ ਸੀ। ਜੋ ਨੰਬਰ ਹੈ ਉਹ ਹੈ ਪਚਾਨਵੇਂ ਜ਼ੀਰੋ ਬਾਰਾਂ ਸਿਫਰ ਸਿਫਰ ਦੋ ਸਿਫਰ ਸਿਫਰ, ਯਾਨੀ ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਕਿਸੇ ਵੀ ਹਾਲਾਤ ਦੇ ਵਿੱਚ ਤੁਸੀਂ ਹੋ, ਤੁਹਾਨੂੰ ਲੱਗ ਰਿਹਾ ਹੋਵੇ ਕਿ ਤੁਹਾਡੇ ਆਲੇ ਦੁਆਲੇ Corruption ਚੱਲ ਰਹੀ ਹੈ, ਕੋਈ ਤੁਹਾਡੇ ਤੋਂ ਪੈਸੇ ਮੰਗ ਰਿਹਾ, ਤਾਂ ਤੁਸੀਂ ਇਸ ਨੰਬਰ ਤੇ ਆਡੀਓ ਵੀਡੀਓ ਪਾ ਸਕਦੇ ਹੋ। ਇਹ ਮੇਰਾ ਪਰਸਨਲ WhatsApp number ਹੈ। ਪਰ ਮੁੱਖ ਮੰਤਰੀ ਸਾਹਿਬ ਦੇ ਪਰਸਨਲ WhatsApp number ਕਿੰਨਾ ਕੁ ਕਾਰਗਰ ਸਾਬਤ ਹੋਇਆ ਦੋ ਸਾਲ ਬਾਅਦ, ਉਹਨਾਂ ਦੀ ਜੋ ਮੰਤਰੀ ਸਾਹਿਬਾ ਨੇ ਉਹਨਾਂ ਦੀ ਕੈਬਨਿਟ ਦੇ ਵਿੱਚ, ਉਹਨਾਂ ਦੀ ਬੇਬਸੀ ਤੋਂ ਇਹ ਝਲਕ ਰਿਹਾ ਕਿ ਐਂਟੀ Corruption ਨੰਬਰ ਕਿੰਨਾ ਜ਼ਿਆਦਾ ਇਫੈਕਟਿਵ ਹੈ ਆਮ ਲੋਕਾਂ ਦੇ ਲਈ। ਜੋ WhatsApp channel ਹੈ, ਜਦੋਂ ਤੁਸੀਂ ਇਸ ਤੇ ਜਾਓਗੇ ਇਸ ਨੰਬਰ ਤੇ, ਥੱਲੇ ਦੋ ਲਾਈਨਾਂ ਲਿਖੀਆਂ ਹੋਈਆਂ ਨੇ, ਇਹ ਬੜੀ ਇੰਪੋਰਟੈਂਟ ਨੇ ਪੜ੍ਹਨੀਆਂ।
ਇਹ ਹੈ ਕਿ Anti Corruption Action Line of Government of Punjab ਪਹਿਲੀ ਲਾਈਨ ਹੈ। ਦੂਜੀ ਹੈ, "For prompt action, share a recording of anyone asking you for a bribe to avail of any government service." ਮਤਲਬ ਕਿ ਤੁਸੀਂ ਜਿੰਨੀ ਛੇਤੀ ਹੋ ਸਕੇ ਇਸ ਤੇ ਆਪਣਾ ਰਿਕਾਰਡਿੰਗ ਜਾਂ ਵੀਡੀਓ ਭੇਜ ਸਕਦੇ ਹੋ। ਜੇਕਰ ਤੁਹਾਡੇ ਸਰਕਾਰੀ ਦਫ਼ਤਰ ਜਿੱਥੇ ਤੁਸੀਂ ਕੰਮ ਕਰਾਉਣ ਗਏ ਹੋ, ਉੱਥੇ ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ, ਤਾਂ ਤੁਰੰਤ ਕਾਰਵਾਈ ਕੀਤੀ ਜਾਏਗੀ। ਪਰ ਆਮ ਲੋਕਾਂ ਨੂੰ ਇਹ ਗੱਲ ਸੁਣ ਕੇ, ਇਹ ਖਬਰ ਸੁਣ ਕੇ ਹਾਸਾ ਆ ਰਿਹਾ ਹੋਣਾ ਕਿ ਜਦੋਂ bhagwant mann ਸਾਹਿਬ ਹੋਰਾਂ ਦੀ ਜੋ ਮੰਤਰੀ ਸਾਹਿਬਾਨ ਉਹਨਾਂ ਦੀ ਕੈਬਨਿਟ ਦੇ ਵਿੱਚ ਉਹੀ ਪਰੇਸ਼ਾਨ ਨੇ, ਤਾਂ ਸਾਡੀ ਕੀ ਬਿਸਾਤ ਹੈ ਇਸ ਪੂਰੇ ਮਾਮਲੇ ਦੇ ਵਿੱਚ? ਤਾਂ ਇਹ ਐਂਟੀ ਕਰਪਸ਼ਨ ਜੋ ਨੰਬਰ ਹੈ, ਤੁਸੀਂ ਮੁੜ ਕੇ ਯਾਦ ਕਰ ਲਓ। ਇਸ ਨੰਬਰ ਤੇ ਕੋਈ ਵੀ ਕਰਪਸ਼ਨ ਹੋ ਰਹੀ ਹੋਵੇ, ਭੇਜ ਦੇਣਾ, ਹੋ ਸਕਦਾ ਕੋਈ ਕਾਰਵਾਈ ਹੋ ਜਾਵੇ, ਕਿਉਂਕਿ ਉਮੀਦ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਮੰਤਰੀ ਸਾਹਿਬਾ ਤਾਂ ਸ਼ਾਇਦ ਉਮੀਦ ਦਾ ਪੱਲਾ ਛੱਡ ਚੁੱਕੇ ਨੇ। ਧੰਨਵਾਦ।